ਕਰੋ ਜੀ, ਰਿਕਾਰਡਿੰਗ ਹੋਣੀ ਹੈ ਥੋੜਾ ਦੋ ਮਿੰਟ ਲਈ।
ਰਿਕਾਰਡਿੰਗ ਕਰਨ ਲੱਗੇ। ਹਾਂਜੀ।
ਮੈਂ ਸਾਥੀਓ, ਅੱਜ ਆਪਣੇ ਅ, ਕੋਲ ਸਾਥੀ ਅ, ਵਰੁਣ ਕਲੇਰ ਜੀ, ਜਿਹੜੇ ਇੰਡੀਪੈਂਡੈਂਟ ਉਮੀਦਵਾਰ ਨੇ, ਪੱਛਮੀ ਤੋਂ ਜਿਮਨੀ ਚੋਣ ਲੜ ਰਹੇ ਨੇ। ਆਪਾਂ ਇਸ ਨੂੰ ਵਿਚਾਰਨ ਤੋਂ ਬਾਅਦ ਸੀਪੀਆਈਐਮ ਦੀ ਜ਼ਿਲ੍ਹਾ ਕਮੇਟੀ ਨੇ ਜੋ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ ਕਿ ਅਸੀਂ ਵਰੁਣ ਕਲੇਰ ਉਹਨਾਂ ਨੂੰ ਹਰ ਕਿਸਮ ਦੀ ਮਦਦ ਕਰਾਂਗੇ ਤੇ ਸੀਪੀਆਈਐਮ ਦੀ ਪੂਰਨ ਤੌਰ ਤੇ ਸਪੋਰਟ ਰਹੇਗੀ। ਵੋਟ, ਸਪੋਰਟ, ਹਰ ਤਰ੍ਹਾਂ ਦਾ ਮਤਲਬ ਇਹਨਾਂ ਨੂੰ ਮਦਦ ਕਰਕੇ ਅਸੀਂ ਸੀਪੀਆਈਐਮ ਦੀ ਅ, ਜ਼ਿਲ੍ਹਾ ਕਮੇਟੀ ਦੇ ਬਿਹਾਫ ਤੇ ਔਰ ਸੂਬਾ ਕਮੇਟੀ ਵੱਲੋਂ ਮੈਂ ਐਲਾਨ ਕਰਦਾ ਕਿ ਅਸੀਂ ਅ, ਵਰੁਣ ਕਲੇਰ ਹੋਣਾਂ ਨੂੰ, ਜਿਹੜੇ ਆਜ਼ਾਦ ਉਮੀਦਵਾਰ ਨੇ, ਸੀਪੀਆਈਐਮ ਉਹਨਾਂ ਦਾ ਸਮਰਥਨ ਕਰੇਗੀ ਤੇ ਸਾਰੀਆਂ ਵੋਟਾਂ ਜਿਹੜੀਆਂ ਸਾਡੇ ਮੈਂਬਰ ਦੀਆਂ, ਹਮਦਰਦ ਦੀਆਂ, ਉਹ ਅਸੀਂ ਇਹਨਾਂ ਨੂੰ ਇੱਕ ਇੱਕ ਵੋਟ ਜਿਹੜੀ ਆ ਉਹ ਭੁਗਤਾਵਾਂਗੇ ਇਸ ਚੋਣ ਦੇ ਅੰਦਰ। ਔਰ ਨਾਲ ਅਸੀਂ ਇਹ ਇਹ ਵੀ ਕਹਿਣਾ ਚਾਹੁੰਦੇ ਆ ਕਿ ਚੋਣ ਦੇ ਅੰਦਰ ਜਿਹੜੀ ਸਰਕਾਰ ਵੱਲੋਂ ਨੰਗਾ ਗੰ- ਗੁੰਡਾਗਰਦੀ ਦਾ ਨਾਚ ਨੱਚਿਆ ਜਾ ਰਿਹਾ, ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਜੇਲ੍ਹਾਂ 'ਚ ਛੁਡਵਾਇਆ ਜਾ ਰਿਹਾ, ਜਿਹੜਾ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ ਸਮਾਜ ਦੇ ਅੰਦਰ, ਇਹ ਦੀ ਸਖਤ ਨਿੰਦਾ ਕਰਦੇ ਹਾਂ ਅਸੀਂ ਪਾਰਟੀ ਵੱਲੋਂ ਕਿ ਅਜਿਹਾ ਮਾਹੌਲ ਜੇ ਪੈਦਾ ਕਰੋਗੇ ਤਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਸਥਾਪਿਤ ਕੌਣ ਕਰੇਗਾ, ਜੇ ਰਾਜ ਕਰਦੀ ਪਾਰਟੀ ਹੀ ਇਸ ਹੱਥਕੰਡਿਆਂ ਤੇ ਉਤਰੇ ਸਿਰਫ ਇੱਕ ਅਸੈਂਬਲੀ ਚੋਣ ਦੇ ਵਾਸਤੇ। ਦੂਸਰਾ ਮਸਲਾ ਸਮਾਜ ਦੇ ਅੰਦਰ ਨਸ਼ਿਆਂ ਦਾ ਹੈ, ਅਮਨ ਕਾਨੂੰਨ ਦਾ ਮਸਲਾ ਹੈ, ਸ਼ਹਿਰ 'ਚ ਗੰਦਗੀ ਦਾ, ਗੰਦੇ ਪਾਣੀ ਦਾ ਸਵਾਲ ਆ। ਔਰ ਇਹ ਜਿਹੜਾ ਚੋਣ ਜਿੱਥੇ ਹੋਣ ਜਾ ਰਹੀ ਹੈ, ਸਾਰਾ ਹੀ ਕਿਰਤੀ ਲੋਕ, ਦਲਿਤ ਜਿਹੜੀ ਆਬਾਦੀ ਹੈ ਜਿਹੜੀ ਉਹ ਵਸ ਰਹੀ ਹੈ, ਤਾਂ ਉਹਨਾਂ ਦੀ ਬਿਹਤਰੀਨ ਜ਼ਿੰਦਗੀ ਬਣਾਉਣ ਵਾਸਤੇ ਸਰਕਾਰ ਨੇ ਕੀ ਕੀਤਾ, ਇਹ ਸਰਕਾਰ ਨੂੰ ਸਮਝਣਾ ਚਾਹੀਦਾ। ਅ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਪੱਛਮੀ ਹਲਕੇ ਦੇ ਲੋਕਾਂ ਨੂੰ, ਸੀਪੀਆਈਐਮ ਵੱਲੋਂ ਕਿ ਵਰੁਣ ਕਲੇਰ ਹੋਣਾਂ ਨੂੰ ਕਾਮਯਾਬ ਕਰਕੇ ਭੇਜੋ ਤਾਂ ਕਿ ਲੋਕਾਂ ਦੇ ਹੱਕ ਹਕੂਕ ਵਾਸਤੇ ਵਿਧਾਨ ਸਭਾ ਦੇ ਵਿੱਚ ਜਿਹੜੀ ਆਵਾਜ਼ ਆ ਉਹ ਬੁਲੰਦ ਕੀਤੀ ਜਾ ਸਕੇ। ਧੰਨਵਾਦ। ਠੀਕ ਹੈ ਜੀ? ਹਾਂ, ਬੋਲੋ।